ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ। ਜੁੜਿਆ ਜੀ ਮੈਂ ਗੁਰਿੰਦਰ, ਇੱਕ ਹੋਰ ਸੱਚੀ ਘਟਨਾ ਤੁਹਾਡੇ ਲਈ ਲੈ ਕੇ। ਤੇ ਮੈਨੂੰ ਆਪ ਨੂੰ ਕਈ ਜਿਹੜੀਆਂ ਵੀਡੀਓਜ਼ ਰਿਕਾਰਡ ਕਰਦਿਆਂ ਲੱਗਦਾ ਹੁੰਦਾ ਕਿ ਮਿਲਦੀਆਂ ਜੁਲਦੀਆਂ ਜੀਆਂ ਘਟਨਾਵਾਂ ਕਈ ਵਾਰ ਜਿਹੜੀਆਂ ਮੈਂ ਸ਼ੇਅਰ ਕਰ ਚੁੱਕਿਆ, ਪਰ ਇਹ ਵਾਪਰਦੀਆਂ ਨੇ। ਇੱਕੋ ਜਿਹੀਆਂ ਕਹਾਣੀਆਂ ਅਲੱਗ-ਅਲੱਗ ਸ਼ਹਿਰ ਦੇ ਵਿੱਚ, ਅਲੱਗ-ਅਲੱਗ ਘਰ ਦੇ ਵਿੱਚ ਵਾਪਰ ਰਹੀਆਂ ਨੇ। ਕਾਤਲ ਵੀ ਉਹੀ ਨਿਕਲਦਾ ਹੈ, ਜੁਰਮ ਕਰਨ ਵਾਲਾ ਵੀ ਸੇਮ। ਕਈ ਕਹਾਣੀਆਂ ਦੇ ਵਿੱਚ ਤੁਹਾਨੂੰ ਲੱਗਦਾ ਹੋਊਗਾ ਕਿ ਇੱਕੋ ਜਿਹੀ ਕਹਾਣੀ ਆ। ਸੋ ਆਹ ਕਹਾਣੀ ਸੁਣ ਕੇ ਵੀ ਤੁਹਾਨੂੰ ਇੱਦਾਂ ਹੀ ਲੱਗੂਗਾ ਵੀ ਇੱਦਾਂ ਦੀਆਂ ਕਹਾਣੀਆਂ ਪਹਿਲਾਂ ਬਹੁਤ ਸੁਣ ਲਈਆਂ, ਪਰ ਇਹ ਇੱਕ ਖਤਰੇ ਦੀ ਘੰਟੀ ਸਾਡੇ ਸਮਾਜ ਦੇ ਲਈ ਆ। ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਕਿ ਕਿਉਂ ਵਾਪਰ ਰਹੀਆਂ, ਸਾਨੂੰ ਸੋਚਣ ਦੀ ਜ਼ਰੂਰ ਲੋੜ ਹੈ। ਸੋ ਅੱਜ ਦੀ ਜਿਹੜੀ ਘਟਨਾ ਉਹ ਵੀ ਵਾਪਰੀ ਜੀ ਪਟਿਆਲਾ ਜ਼ਿਲ੍ਹੇ ਦੇ ਵਿੱਚ, ਬਹੁਤ ਇੱਕ ਮਸ਼ਹੂਰ ਕਸਬਾ ਇਲਾਕਾ ਪੈਂਦਾ ਨਾਭਾ। ਨਾਭੇ ਸ਼ਹਿਰ ਦੀਆਂ ਇਹ ਜਿਹੜੀਆਂ ਜਿਹੜੀ ਨਾਭੇ ਸ਼ਹਿਰ ਦੇ ਨਾਲ ਜੁੜੀ ਹੋਈ ਇਹ ਘਟਨਾ ਦੋ ਹਜ਼ਾਰ ਚੌਵੀ ਦੇ ਵਿੱਚ ਵਾਪਰੀ। ਅਰੁਣਾ ਦੇਵੀ ਨਾਮ ਦੀ ਇੱਕ ਔਰਤ, ਉਹਦੇ ਇਰਦ ਗਿਰਦ ਸਾਰੀ ਕਹਾਣੀ ਘੁੰਮਦੀ ਆ। ਬਾਹਠ ਸਾਲ ਦੀ ਉਮਰ ਹੈ ਜੀ ਅਰੁਣਾ ਦੇਵੀ ਦੀ, ਤੇ ਇਹਦੇ ਹਸਬੈਂਡ ਦੀ, ਘਰ ਵਾਲੇ ਦੀ ਕਾਫੀ ਦੇਰ ਪਹਿਲਾਂ ਡੈਥ ਹੋ ਗਈ ਸੀ, ਮੌਤ ਹੋ ਗਈ ਸੀ। ਇੱਕ ਜਵਾਨ ਪੁੱਤ ਸੀਗਾ ਇਹਦਾ, ਉਹਦੀ ਵੀ ਜਵਾਨੀ ਦੇ ਵਿੱਚ ਮੌਤ ਹੋ ਗਈ ਸੀ ਇੱਕ ਸੜਕ ਹਾਦਸੇ ਦੇ ਵਿੱਚ। ਇੱਕ ਇਹਦੀ ਵੱਡੀ ਕੁੜੀ ਹੈ, ਉਹਦਾ ਵਿਆਹ ਹੋਇਆ ਤੇ ਸੁੱਖੀ ਸਾਂਦ ਆਪਣੇ ਘਰ ਦੇ ਵਿੱਚ ਵਸਦੀ ਆ, ਨਾਲ ਦੇ ਪਿੰਡ ਦੇ ਵਿੱਚ ਵਿਆਹੀ ਆ। ਇੱਕ ਛੋਟੀ ਲੜਕੀ ਜਿਹਦਾ ਨਾਮ ਅਨੂ ਹੈ, ਉਹਦਾ ਵਿਆਹ ਹੋਇਆ ਸੀ, ਪਰ ਉਹਦਾ ਵੀ ਬਾਅਦ ਦੇ ਵਿੱਚ ਤਲਾਕ ਹੋ ਗਿਆ, ਉਹ ਆਪਣੇ ਪੇਕੇ ਆ ਕੇ ਰਹਿਣ ਲੱਗ ਗਈ। ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਜਿਹੜੀ ਅਰੁਣਾ ਦੇਵੀ ਆ, ਉਹਨੇ ਕਾਫੀ ਦੁੱਖ ਹੰਢਾਏ ਨੇ, ਜਿਹੜੇ ਪਰਿਵਾਰਕ ਦੁੱਖ ਬਹੁਤ ਉਹਨੇ ਫੇਸ ਕੀਤੇ ਆਪਣੇ ਆਪ ਦੇ ਉੱਤੇ। ਘਰ ਵਾਲੇ ਦੀ ਮੌਤ ਹੋਈ, ਬੇਟੇ ਦੀ ਮੌਤ ਹੋਈ, ਬੇਟੀ ਦਾ ਤਲਾਕ ਹੋ ਗਿਆ। ਸੋ ਫਿਰ ਵੀ ਉਹਦੇ ਚਿਹਰੇ ਦੇ ਉੱਤੇ ਕਦੇ ਮਾਯੂਸੀ ਦੇਖਣ ਨੂੰ ਨਹੀਂ ਮਿਲੀ। ਅਲੱਗ ਜਿਹਾ ਨੂਰ ਕਹਿੰਦੇ ਉਹਦੇ ਚਿਹਰੇ ਦੇ ਉੱਤੇ ਹੁੰਦਾ ਸੀ। ਉਹਦਾ ਇੱਕ ਕਾਰਨ ਸੀ ਕਿ ਬਾਹਠ ਸਾਲ ਦੀ ਉਮਰ ਦੇ ਵਿੱਚ ਉਹਨੇ ਇੱਕ ਆਪਣਾ ਆਸ਼ਿਕ ਬਣਾ ਲਿਆ ਸੀ, ਕਿਸੇ ਨੂੰ ਪਿਆਰ ਕਰ ਬੈਠੀ ਸੀ। ਤੇ ਹੈਰਾਨੀ ਵਾਲੀ ਗੱਲ ਇਹ ਹੈ, ਉਹ ਜਿਹਦੇ ਨਾਲ ਪਿਆਰ ਕਰ ਬੈਠੀ ਸੀ ਉਹਦੀ ਉਮਰ ਉਹ ਤੋਂ ਅੱਧੀ ਸੀ। ਜਾਣੀ ਕਿ ਜੇ ਉਹ ਬਾਹਠ ਸਾਲ ਦੀ ਤਾਂ ਆਸ਼ਿਕ ਉਹਦਾ ਜਿਹਦਾ ਨਾਮ ਸਤਿਗੁਰੂ ਸਿੰਘ ਹੈ, ਉਹਦੀ ਉਮਰ ਸਿਰਫ ਸੀਗੀ ਜੀ ਤੀਹ ਇਕੱਤੀ ਸਾਲ ਦੀ। ਦੋਨਾਂ ਨੇ ਆਪਸ ਦੇ ਵਿੱਚ ਇਸ਼ਕ ਕੀਤਾ। ਇਹ ਮਿਲਦੇ ਸੀਗੇ। ਅਨੂ ਕੋਈ ਪ੍ਰਾਈਵੇਟ ਨੌਕਰੀ ਕਰਦੀ ਸੀ, ਜਦੋਂ ਘਰ ਤੋਂ ਬਾਹਰ ਜਾਂਦੀ ਸੀ ਤੇ ਸਤਿਗੁਰੂ ਸਿੰਘ ਅਰੁਣਾ ਦੇਵੀ ਦੇ ਘਰ ਆਉਂਦਾ ਸੀ ਤੇ ਦੋਨੋਂ ਸਰੀਰਕ ਸੰਬੰਧ ਬਣਾਉਂਦੇ ਸੀ ਤੇ ਬਹੁਤ ਸਮਾਂ ਇਕੱਠਿਆਂ ਬਿਤਾਉਂਦੇ ਸੀ। ਜਦੋਂ ਕੋਈ ਇੱਦਾਂ ਘਰ ਆਉਣ ਲੱਗ ਜੇ ਤਾਂ ਪਿੰਡਾਂ ਦੇ ਵਿੱਚ ਤਾਂ ਵੈਸੇ ਹੀ ਇਹ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ, ਸਾਰੇ ਆਂਢ ਗੁਆਂਢ ਦੇ ਵਿੱਚ, ਪਿੰਡ ਦੇ ਵਿੱਚ ਇਹ ਸੂਹ ਮਿਲ ਜਾਂਦੀ ਸਾਰਿਆਂ ਨੂੰ, ਰੌਲਾ ਪੈ ਜਾਂਦਾ ਪਿੰਡ ਪਿੰਡ ਵਿੱਚ ਕਿ ਇਹ ਜਿਹੜੀ ਔਰਤ ਹੈ ਅਰੁਣਾ ਦੇਵੀ ਕਰੈਕਟਰ ਦੀ ਸਹੀ ਨਹੀਂ ਹੈਗੀ, ਇਹਦੇ ਘਰ ਮੁੰਡਾ ਆਉਂਦਾ, ਤੇ ਪਤਾ ਸੀ ਵੀ ਇਹਨਾਂ ਦੇ ਨਜਾਇਜ਼ ਸੰਬੰਧ ਨੇ।
ਇਸ ਤੋਂ ਬਾਅਦ ਸਾਰਾ ਕੁਝ ਫੇਰ ਵੀ ਇੱਦਾਂ ਹੀ ਚੱਲੀ ਜਾ ਰਿਹਾ ਸੀ। ਅਨੂ ਨੌਕਰੀ ਕਰੀ ਜਾ ਰਹੀ ਸੀ ਤੇ ਅਰੁਣਾ ਦੇਵੀ ਇੱਦਾਂ ਖੁਸ਼ ਸੀਗੀ ਸਤਿਗੁਰੂ ਸਿੰਘ ਦੇ ਨਾਲ। ਉਹਨੂੰ ਆਪਣਾ ਜਿਹੜਾ ਪਿਛਲਾ ਦੁੱਖੜਾ ਸੀ ਉਹ ਸਾਰਾ ਭੁੱਲ ਚੁੱਕਿਆ ਸੀ, ਸਤਿਗੁਰੂ ਸਿੰਘ ਨੂੰ ਪਾ ਕੇ ਐਂ ਲੱਗਦਾ ਸੀ। ਆਖਿਰ ਜੀ ਦਿਨ ਆਉਂਦਾ ਚਾਰ ਦਸੰਬਰ ਦੋ ਹਜ਼ਾਰ ਚੌਵੀ ਦਾ, ਸ਼ਾਮ ਨੂੰ ਸੱਤ ਅੱਠ ਵਜੇ ਸੀ। ਅਰੁਣਾ ਦੇਵੀ ਦੇ ਘਰ ਦੇ ਵਿੱਚੋਂ ਬਹੁਤ ਚੀਕ ਚਿਹਾੜੇ ਦੀ ਆਵਾਜ਼ ਆ ਰਹੀ ਸੀ, ਬਹੁਤ ਉੱਚੀ ਉੱਚੀ ਰੌਲਾ ਪੈ ਰਿਹਾ ਸੀ। ਆਂਢ ਗੁਆਂਢ ਸਾਰਾ ਹੈਰਾਨ ਹੁੰਦਾ ਇਕੱਠਾ ਹੋ ਜਾਂਦਾ। ਜਦੋਂ ਅਰੁਣਾ ਦੇਵੀ ਦੇ ਘਰ ਤੱਕ ਉਹ ਪਹੁੰਚਦੇ ਆ, ਉਨੀ ਦੇਰ ਨੂੰ ਚੀਕਾਂ ਦੀ ਆਵਾਜ਼ ਬੰਦ ਹੋ ਚੁੱਕੀ ਸੀ। ਪਰ ਆਂਢ ਗੁਆਂਢ ਵਾਲੇ ਇਹ ਦੇਖ ਕੇ ਹੈਰਾਨ ਸੀ ਕਿ ਅਰੁਣਾ ਦੇਵੀ ਦੇ ਘਰ ਨੂੰ ਬਾਹਰੋਂ ਤਾਲਾ ਲੱਗਿਆ ਹੋਇਆ ਸੀਗਾ। ਤੇ ਆਂਢ ਗੁਆਂਢ ਵਾਲੇ ਵਿੱਚੋਂ ਕੋਈ ਬੰਦਾ ਜਿਹੜਾ ਪੁਲਿਸ ਨੂੰ ਸੂਚਨਾ ਦਿੰਦਾ, ਪੁਲਿਸ ਮੌਕੇ ਤੇ ਆਉਂਦੀ ਹੈ। ਪੁਲਿਸ ਨੂੰ ਸਾਰਾ ਜਿਹੜਾ ਦੱਸਿਆ ਜਾਂਦਾ ਵੀ ਇਸ ਘਰ ਦੇ ਵਿੱਚੋਂ ਚੀਕਾਂ ਦੀ ਆਵਾਜ਼ ਆ ਰਹੀ ਸੀ ਥੋੜ੍ਹੀ ਦੇਰ ਪਹਿਲਾਂ ਤੇ ਅਸੀਂ ਜਦੋਂ ਇੱਥੇ ਆਏ ਹਾਂ ਇੱਥੇ ਤਾਲਾ ਲੱਗਿਆ ਹੋਇਆ। ਪੁਲਿਸ ਨੂੰ ਮਜਬੂਰੀ ਦੇ ਵਿੱਚ ਤਾਲਾ ਤੋੜਨਾ ਪੈਂਦਾ ਜੀ। ਜਦੋਂ ਤਾਲਾ ਤੋੜਿਆ ਜਾਂਦਾ ਤਾਂ ਸਾਹਮਣੇ ਜੋ ਉਹਨਾਂ ਨੇ ਦੇਖਿਆ, ਪਿੰਡ ਵਾਲੇ ਹੱਕੇ ਬੱਕੇ ਰਹਿ ਗਏ, ਪੁਲਿਸ ਵਾਲੇ ਵੀ ਹੱਕੇ ਬੱਕੇ ਰਹਿ ਜਾਂਦੇ ਆ। ਉਹਨਾਂ ਲਈ ਇਹੋ ਜਿਹੇ ਕੇਸ ਆਉਂਦੇ ਰਹਿੰਦੇ ਨੇ, ਕੋਈ ਨਵੀਂ ਗੱਲ ਨਹੀਂ ਹੁੰਦੀ। ਸਾਹਮਣੇ ਅਨੂ ਦੀ ਲਾਸ਼ ਪਈ ਸੀ, ਅਰੁਣਾ ਦੇਵੀ ਦੀ ਜਿਹੜੀ ਛੋਟੀ ਬੇਟੀ ਸੀ ਉਹਦੀ ਖੂਨ ਨਾਲ ਲੱਥਪੱਥ ਹੋਈ ਲਾਸ਼ ਪਈ ਸੀਗੀ ਜੀ। ਸਾਰੇ ਆਂਢ ਗੁਆਂਢ ਵਾਲੇ ਇਹ ਦੇਖ ਕੇ ਬਹੁਤ ਉਦਾਸ ਹੁੰਦੇ ਨੇ, ਕਈ ਜਿਹੜੀਆਂ ਔਰਤਾਂ ਉਹ ਰੋਣ ਲੱਗ ਜਾਂਦੀਆਂ ਨੇ। ਹੁਣ ਪੁਲਿਸ ਲਈ ਸਵਾਲ ਸੀ ਕਿ ਇਹ ਘਰ ਦੇ ਵਿੱਚ ਇਕੱਲੀ ਕਿਉਂ ਆ, ਕਿਉਂਕਿ ਉਸ ਸਮੇਂ ਘਰ ਦੇ ਵਿੱਚ ਕੋਈ ਨਹੀਂ ਸੀ। ਅਰੁਣਾ ਦੇਵੀ ਤੇ ਅਨੂ ਦੋਨੋਂ ਇਕੱਲੇ ਰਹਿੰਦੇ ਸੀ, ਅਰੁਣਾ ਦੇਵੀ ਉਸ ਸਮੇਂ ਘਰ ਦੇ ਵਿੱਚ ਨਹੀਂ ਸੀ। ਪਿੰਡ ਵਾਲਿਆਂ ਨੂੰ ਪੁੱਛਿਆ ਜਾਂਦਾ ਤਾਂ ਉਹ ਕਹਿੰਦੇ ਆ ਵੀ ਇੰਨੀ ਰਾਤ ਤੱਕ ਵੈਸੇ ਉਹ ਕਦੇ ਘਰੋਂ ਬਾਹਰ ਰਹੀ ਨਹੀਂ। ਇੰਨੀ ਦੇਰ ਨੂੰ ਹੀ ਅਰੁਣਾ ਦੇਵੀ ਘਰ ਪਹੁੰਚ ਜਾਂਦੀ ਆ। ਉਹ ਦੇਖਦੀ ਆ ਕਿ ਉਹਦੇ ਘਰ ਦੇ ਵਿੱਚ ਇੰਨਾ ਇਕੱਠ ਕਿਉਂ ਹੋਇਆ ਵਾ, ਤੇ ਜਦੋਂ ਉਹ ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖਦੀ ਆ, ਆਪਣੀ ਬੇਟੀ ਅਨੂ ਦੀ ਲਾਸ਼ ਦੇਖ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਆ, ਚੀਕਾਂ ਮਾਰਨ ਲੱਗ ਜਾਂਦੀ ਆ। ਪਿੰਡ ਦੀਆਂ ਔਰਤਾਂ ਉਹਨੂੰ ਸੰਭਾਲਦੀਆਂ ਨੇ ਤੇ ਉਹਨੂੰ ਇਹ ਪੁੱਛਿਆ ਜਾਂਦਾ ਵਾ ਕਿ ਤੂੰ ਕਿੱਥੇ ਗਈ ਸੀ, ਪੁਲਿਸ ਦੇ ਵੱਲੋਂ ਪੁੱਛਿਆ ਜਾਂਦਾ ਤਾਂ ਉਹ ਕਹਿੰਦੀ ਆ ਕਿ ਮੈਂ ਆਪਣੀ ਵੱਡੀ ਕੁੜੀ ਜਿਹੜੀ ਨਾਲ ਦੇ ਪਿੰਡ ਵਿਆਹੀ ਆ ਉਹਦੇ ਘਰ ਗਈ ਸੀ। ਅਨੂ ਦੀ ਬਾਡੀ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ ਵਾ। ਜਦੋਂ ਰਿਪੋਰਟ ਆਉਂਦੀ ਆ ਪੋਸਟਮਾਰਟਮ ਦੀ, ਉਹਦੇ ਵਿੱਚ ਇਹ ਸ਼ੋਅ ਕੀਤਾ ਜਾਂਦਾ, ਰਿਪੋਰਟ ਦੇ ਵਿੱਚ ਇਹ ਆਉਂਦਾ ਆ ਕਿ ਉਹਦੀ ਜਿਹੜੀ ਹੱਤਿਆ ਬਹੁਤ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਕੀਤੀ ਗਈ ਆ। ਤਾਂ ਪੁਲਿਸ ਨੂੰ ਇਹ ਲੱਗਦਾ ਸੀ ਕਿ ਕਿਸੇ ਦੀ ਜੇ ਰੰਜਿਸ਼ ਹੋਊਗੀ ਪਰਿਵਾਰ ਦੇ ਨਾਲ, ਇਹ ਕਤਲ ਇੱਦਾਂ ਕੀਤਾ ਗਿਆ ਵਾ। ਅਰੁਣਾ ਦੇਵੀ ਨੂੰ ਪੁੱਛਿਆ ਜਾਂਦਾ, ਉਹਦੇ ਆਂਢ ਗੁਆਂਢ ਨੂੰ ਪੁੱਛਿਆ ਜਾਂਦਾ ਕਿ ਕਿਸੇ ਦੇ ਨਾਲ ਕੋਈ ਦੁਸ਼ਮਣੀ ਸੀ ਇਸ ਪਰਿਵਾਰ ਦੀ, ਤਾਂ ਉਹ ਕਹਿੰਦੇ ਆ ਕੋਈ ਵੀ ਦੁਸ਼ਮਣੀ ਸਾਡੀ ਕਿਸੇ ਨਾਲ ਨਹੀਂ ਸੀ। ਇਸ ਤੋਂ ਬਾਅਦ ਜਿਹੜਾ ਪੁਲਿਸ ਇੱਕ ਤਰੀਕਾ ਅਪਣਾਉਂਦੀ ਹੁੰਦੀ ਆ ਕਿ ਸੀ ਸੀ ਟੀ ਵੀ ਕੈਮਰੇ ਆ ਜਿਹੜੇ ਉਹ ਖੰਗਾਲਦੀ ਹੁੰਦੀ ਆ ਘਰ ਦੇ ਜਾਂ ਘਰ ਦੇ ਆਸ-ਪਾਸ ਦੇ ਘਰ ਦੇ ਵਿੱਚ ਜਿਹੜੇ ਸੀ ਸੀ ਟੀ ਵੀ ਕੈਮਰੇ ਸੀ, ਜਦੋਂ ਉਹ ਦੇਖੇ ਜਾਂਦੇ ਆ ਤਾਂ ਅਰੁਣਾ ਦੇਵੀ ਘਰੋਂ ਬਾਹਰ ਜਾਂਦੀ ਦਿਖਦੀ ਆ।
ਜਿੱਦਾਂ ਹੀ ਉਹ ਘਰੋਂ ਬਾਹਰ ਜਾਂਦੀ ਆ ਤਾਂ ਪਿਛਲੇ ਦਰਵਾਜ਼ੇ ਦਾ ਜਦੋਂ ਸੀਸੀਟੀਵੀ ਕੈਮਰਾ ਚੈੱਕ ਕੀਤਾ ਜਾਂਦਾ, ਇੱਕ ਇਹਨਾਂ ਦੇ ਘਰ ਦਾ ਪਿਛਲਾ ਵੀ ਗੇਟ ਸੀਗਾ, ਤਾਂ ਇੱਕ ਮੁੰਡਾ ਅੰਦਰ ਆ ਰਿਹਾ ਵਾ ਉੱਥੋਂ ਤੇ ਇੱਕ ਮੁੰਡਾ ਐਕਟਿਵਾ ਦੇ ਛੱਡ ਕੇ ਉਹਨੂੰ ਜਾ ਰਿਹਾ ਵਾ। ਜਦੋਂ ਉਸ ਮੁੰਡੇ ਦੀ ਫੋਟੋ ਕੈਪਚਰ ਕੀਤੀ ਜਾਂਦੀ ਆ ਕੈਮਰਿਆਂ ਦੇ ਵਿੱਚੋਂ, ਆਂਢ ਗੁਆਂਢ ਨੂੰ ਦਿਖਾਈ ਜਾਂਦੀ ਆ, ਤਾਂ ਆਂਢ ਗੁਆਂਢ ਵਾਲੇ ਦੱਸ ਦਿੰਦੇ ਆ ਕਿ ਇਹ ਸਤਿਗੁਰੂ ਸਿੰਘ ਆ, ਹੋਰ ਨਹੀਂ ਕੋਈ, ਅਰੁਣਾ ਦੇਵੀ ਦਾ ਆਸ਼ਿਕ ਸੀ ਜੋ ਘਰ ਦੇ ਵਿੱਚ ਦਾਖਲ ਹੋਇਆ ਸੀ। ਜਦੋਂ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਆ ਕਿ ਇੱਕ ਬਾਹਠ ਸਾਲਾਂ ਔਰਤ ਦਾ ਇੱਕ ਤੀਹ ਇਕੱਤੀ ਸਾਲ ਦੇ ਮੁੰਡੇ ਦੇ ਨਾਲ ਨਜਾਇਜ਼ ਸਬੰਧ ਆ, ਤਾਂ ਪੁਲਿਸ ਪੁਲਿਸ ਨੂੰ ਇੱਕ ਤਰ੍ਹਾਂ ਦੇ ਨਾਲ ਇਹ ਪਤਾ ਲੱਗ ਜਾਂਦਾ ਕਿ ਕਾਤਲ ਕੌਣ ਆ, ਕੇਸ ਇੱਕ ਤਰ੍ਹਾਂ ਦੇ ਨਾਲ ਕਲੀਅਰ ਹੋ ਜਾਂਦਾ। ਸਭ ਤੋਂ ਪਹਿਲਾਂ ਉਹ ਸਤਿਗੁਰੂ ਸਿੰਘ ਨੂੰ ਗ੍ਰਿਫਤਾਰ ਕਰਦੀ ਆ ਬਹੁਤ ਜਲਦੀ, ਤੇ ਬਹੁਤ ਜਲਦੀ ਉਹ ਆਪਣਾ ਮੂੰਹ ਵੀ ਖੋਲ੍ਹ ਦਿੰਦਾ, ਕਿਉਂਕਿ ਉਹ ਪ੍ਰੋਫੈਸ਼ਨਲ ਕ੍ਰਿਮੀਨਲ ਤਾਂ ਹੈ ਨਹੀਂ ਸੀਗੇ। ਉਹਨਾਂ ਨੇ ਤਾਂ ਬਸ ਇੱਦਾਂ ਹੀ ਆਪਣੇ ਪਲਾਨ ਜਿਹੜੇ ਕੱਚੇ ਜਿਹੇ ਬਣਾਏ ਸੀਗੇ। ਤੇ ਉਸ ਤੋਂ ਬਾਅਦ ਅਰੁਣਾ ਦੇਵੀ ਵੀ ਅਰੈਸਟ ਕੀਤੀ ਜਾਂਦੀ ਆ, ਉਹਨੂੰ ਵੀ ਸਖਤੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਆ। ਦੋਨੋਂ ਮੰਨ ਜਾਂਦੇ ਨੇ ਕਿ ਇਹ ਜਿਹੜਾ ਕਤਲ ਆ ਅਨੂ ਦਾ, ਦੋਨਾਂ ਨੇ ਰਲ ਕੇ ਕੀਤਾ ਵਾ। ਅਰੁਣਾ ਦੇਵੀ ਦੇ ਕਹਿਣ ਦੇ ਉੱਤੇ ਸਤਿਗੁਰੂ ਸਿੰਘ ਨੇ ਉਹਨੇ ਕੁੜੀ ਨੂੰ ਮਾਰਿਆ। ਇਹਦਾ ਜਦੋਂ ਕਾਰਨ ਪੁੱਛਿਆ ਜਾਂਦਾ ਤਾਂ ਸਤਿਗੁਰੂ ਸਿੰਘ ਦੱਸਦਾ ਵਾ ਕਿ ਇਹਨੂੰ ਸਾਡੇ ਰਿਸ਼ਤੇ ਬਾਰੇ ਪਤਾ ਸੀ, ਸਾਡੇ ਰਿਸ਼ਤੇ ਨੂੰ ਸਾਲ ਦਾ ਦੋ ਸਾਲ ਹੋ ਚੁੱਕੇ ਸੀ ਤੇ ਇਹਨੂੰ ਪਤਾ ਲੱਗ ਗਿਆ ਸੀ, ਇਹ ਵਿਰੋਧ ਕਰਦੀ ਸੀ ਹਮੇਸ਼ਾ ਆਪਣੀ ਮਾਂ ਦਾ, ਮੈਨੂੰ ਘਰ ਆਉਣ ਤੋਂ ਰੋਕਦੀ ਸੀ, ਇਸ ਕਰਕੇ ਮੈਂ ਚਾਹੁੰਦਾ ਸੀ ਕਿ ਇਹਨੂੰ ਰਾਹ ਤੋਂ ਹਟਾ ਦਿੱਤਾ ਜਾਵੇ। ਮੈਂ ਅਰੁਣਾ ਦੇਵੀ ਤੋਂ ਬਿਨਾਂ ਨਹੀਂ ਰਹਿ ਸਕਦਾ ਤੇ ਅਰੁਣਾ ਦੇਵੀ ਮੇਰੇ ਬਿਨਾਂ ਨਹੀਂ ਸੀ ਰਹਿ ਸਕਦੀ। ਤੇ ਇਹ ਸਾਰੀਆਂ ਜਿਹੜੀਆਂ ਸਰੀਰਕ ਲੋੜਾਂ ਸੀ, ਜਜ਼ਬਾਤੀ ਲੋੜਾਂ ਸੀ, ਇਹ ਨਹੀਂ ਕਹਿ ਸਕਦੇ, ਪਰ ਦੋਨਾਂ ਨੇ ਆਪਣੇ ਇਸ ਇਸ਼ਕ ਦੇ ਵਿੱਚ ਕਮਲੇ ਹੋ ਕੇ ਇੱਕ ਮਾਸੂਮ ਧੀ ਦੀ ਜਾਨ ਲੈ ਲਈ। ਤੇ ਸਤਿਗੁਰੂ ਸਿੰਘ ਇਹ ਵੀ ਕਹਿੰਦਾ ਵਾ ਕਿ ਮੈਂ ਬਹੁਤ ਦੇਰ ਦਾ ਪਲਾਨ ਕਰ ਰਿਹਾ ਸੀ, ਪਰ ਅਰੁਣਾ ਦੇਵੀ ਮੈਨੂੰ ਰੋਕਦੀ ਰਹੀ ਆ, ਟਾਲ ਮਟੋਲ ਕਰਦੀ ਰਹੀ ਆ, ਤੇ ਅੱਜ ਜਾ ਕੇ ਅਸੀਂ ਇਸ ਘਟਨਾ ਨੂੰ ਅੰਜਾਮ ਦਿੱਤਾ, ਇਹਨੂੰ ਹਮੇਸ਼ਾ ਲਈ ਅਸੀਂ ਆਪਣੇ ਰਾਹ ਦੇ ਵਿੱਚੋਂ ਹਟਾ ਦਿੱਤਾ। ਤੇ ਹਟਾ ਕੇ ਮਿਲਿਆ ਕੀ, ਹੁਣ ਦੋਨੋਂ ਇਕੱਠੇ ਤਾਂ ਫੇਰ ਵੀ ਨਹੀਂ ਰਹਿਣਗੇ, ਜੇਲ੍ਹ ਦੀ ਹਵਾ ਦੋਨੋਂ ਖਾਣਗੇ। ਤੇ ਬਾਅਦ ਦੇ ਵਿੱਚ ਜਦੋਂ ਅਦਾਲਤ ਦੇ ਵਿੱਚ ਚਾਰਜ ਸ਼ੀਟ ਲਾ ਕੇ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀ, ਦੋਨਾਂ ਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ, ਅਰੁਣਾ ਦੇਵੀ ਨੂੰ ਵੀ ਤੇ ਨਾਲ ਜਿਹੜਾ ਸਤਿਗੁਰੂ ਸਿੰਘ ਅਰੈਸਟ ਕੀਤਾ ਗਿਆ, ਤੇ ਜਿਹੜਾ ਉਹ ਐਕਟਿਵਾ ਤੇ ਇੱਕ ਸਾਥੀ ਆਇਆ ਸੀ ਉਹਨੂੰ ਵੀ ਅਰੈਸਟ ਕਰਕੇ ਸਜ਼ਾ ਉਹਦੀ ਬਣਦੀ ਸਜ਼ਾ ਦਿੱਤੀ ਗਈ ਸੀ। ਸੋ ਦੋਸਤੋ, ਖੂਨ ਦੇ ਰਿਸ਼ਤੇ ਆਪਾਂ ਕਹਿੰਦੇ ਹੁੰਦੇ ਆ ਕਿ ਕਦੇ ਵੀ ਹੁੰਦੇ ਨਹੀਂ ਹੈਗੇ, ਬੇਵਫਾ ਨਹੀਂ ਹੁੰਦੇ, ਪਰ ਅੱਜ ਕੱਲ੍ਹ ਤਾਂ ਖੂਨ ਦੇ ਰਿਸ਼ਤਿਆਂ ਤੋਂ ਵੱਧ ਡਰ ਲੱਗਦਾ, ਬੇਗਾਨਿਆਂ ਤੋਂ ਨਹੀਂ ਲੱਗਦਾ। ਆਪਣੇ ਹੀ ਸਾਨੂੰ ਮਾਰਨ ਤੇ ਤੁਲੇ ਹੋਏ ਨੇ। ਇਹ ਇੱਕ ਹੁੰਦਾ ਨਾ ਕਿ ਦਿਲੋਂ ਕਿਸੇ ਦਾ ਦਿਲ ਤੋੜ ਦੇਣਾ, ਜਜ਼ਬਾਤੀ ਤੌਰ ਤੇ ਕਿਸੇ ਨੂੰ ਮਾਰ ਦੇਣਾ, ਇਮੋਸ਼ਨਲੀ ਕਿਸੇ ਨੂੰ ਮਾਰਨਾ, ਪਰ ਇਹ ਤਾਂ ਜਾਨੋਂ ਹੀ ਮਾਰਨ ਤੇ ਤੁਲੇ ਹੋਏ ਨੇ, ਉਹ ਵੀ ਉਹ ਲੋਕਾਂ ਕਰਕੇ ਜਿਨ੍ਹਾਂ ਨਾਲ ਪਤਾ ਨਹੀਂ ਕਿੰਨੀ ਦੇਰ ਉਹਨਾਂ ਦਾ ਸਾਥ ਹੈਗਾ। ਅਰੁਣਾ ਦੇਵੀ ਤੇ ਸਤਿਗੁਰੂ ਸਿੰਘ ਦਾ ਪਤਾ ਨਹੀਂ ਕੀ ਫਿਊਚਰ ਸੀ, ਕਿੰਨੀ ਦੇਰ ਇਹਨਾਂ ਦਾ ਰਿਸ਼ਤਾ ਰਹਿਣਾ ਸੀ, ਪਤਾ ਨਹੀਂ ਕਦੋਂ ਇਹਨਾਂ ਦਾ ਮਨ ਭਰ ਜਾਂਦਾ ਤੇ ਇੱਕ ਦੂਜੇ ਤੋਂ ਦੂਰ ਹੋ ਜਾਂਦੇ। ਤੇ ਇਹਦੇ ਵਿੱਚ ਇਹਨਾਂ ਨੇ ਆਪਣੀ ਜਿਹੜੀ ਅਰੁਣਾ ਦੇਵੀ ਨੇ ਆਪਣੀ ਸਕੀ ਧੀ ਦੀ ਜਾਨ ਲੈ ਲਈ। ਮੱਤ ਦੇਵੇ ਪਰਮਾਤਮਾ ਇਹੋ ਜਿਹੇ ਲੋਕਾਂ ਨੂੰ। ਤੇ ਤੁਸੀਂ ਆਪਣੀ ਰਾਏ ਆ ਜਿਹੜੀ ਜ਼ਰੂਰ ਦਿਓ। ਮਿਲਦਾ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ।